ਤੁਸੀਂ chandigarh ਦੇ ਵਿੱਚ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਦੇ ਦਫ਼ਤਰ ਵਿੱਚ ਪਹੁੰਚੇ ਹੋ, ਸੋ ਕਿਸ ਮਸਲੇ ਲਈ ਔਰ ਚੇਅਰਮੈਨ ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਕੁਲਦੀਪ ਯੂਸਫ ਬੋਲਦਾ ਔਰ ਜਿੰਨੇ ਵੀ ਲੋਕ ਇਸ ਮੀਟਿੰਗ ਨੂੰ ਦੇਖੇ, ਪ੍ਰਭੂ ਉਹਨਾਂ ਨੂੰ ਬਲੈਸ ਕਰੇ। ਮੇਰੀ ਇਹ ਅਹ, ਵੀ ਦੱਸਣਾ ਹੈਗਾ ਕਿ ਮੇਰੀ ਨਾ ਅੱਠ ਮਹੀਨੇ ਤੋਂ ਚਰਚ ਬੰਦ ਸੀ। ਅੱਠ ਮਹੀਨੇ ਤੋਂ ਚਰਚ ਬੰਦ ਸੀ। ਜਦੋਂ ਮੈਂ ਚਰਚ ਲਾਉਂਦਾ ਸੀ ਤਾਂ ਬਹੁਤ ਸਾਰੇ ਲੋਕ ਕਹਿੰਦੇ ਕਿ ਧਰਮ ਬਦਲਦਾ ਜੀ, ਇਹਦੀ ਚਰਚ ਚੁਕਵਾਵਾਂਗੇ, ਇਹਨੂੰ ਪਿੰਡ 'ਚ ਨਹੀਂ ਰਹਿਣ ਦਿੰਦੇ। ਜਦੋਂ ਇਹ ਮੁੱਦਾ ਅਸੀਂ ਚੇਅਰਮੈਨ ਸਾਹਿਬ ਦੇ ਕੋਲੇ ਪਹੁੰਚਾਇਆ ਤਾਂ ਚੇਅਰਮੈਨ ਸਾਹਿਬ ਸਾਡੀ ਚਰਚ 'ਚ ਆਏ। ਫਿਰ ਅਸੀਂ ਚੇਅਰਮੈਨ ਸਾਹਿਬ ਜੀ ਨੂੰ ਜਦੋਂ ਇਹ ਗੱਲਾਂ ਕਹੀਆਂ ਤਾਂ ਚੇਅਰਮੈਨ ਸਾਹਿਬ ਜੀ ਨੇ ਚੇਅਰਮੈਨ ਸਾਹਿਬ ਜੀ ਨੇ ਮਤਲਬ ਕਿ ਪੁਲਿਸ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਹਦੀ ਚਰਚ ਓਪਨ ਹੋਣੀ ਚਾਹੀਦੀ ਹੈ। ਮੇਰੀ ਚਰਚ ਅੱਠ ਮਹੀਨੇ ਹੋ ਗਏ ਜੀ ਹੁਣ ਓਪਨ ਹੈ। ਇਸ ਲਈ ਮੈਂ ਚੇਅਰਮੈਨ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਸਾਰੇ ਮਸੀਹ ਸਮਾਜ ਦਾ ਧੰਨਵਾਦ ਕਰਦਾ ਜੀ। ਜੈ ਮਸੀਹ ਦੀ।
ਤੁਹਾਡਾ ਕੀ ਨਾਮ, ਕੀ ਮਸਲਾ, ਤੁਹਾਡਾ ਕੀ ਮਸਲਾ ਜੀ?
ਅਹ ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਦਵਿੰਦਰ ਚੌਹਾਨ ਹੈ, ਪਿੰਡ ਮੋਹਲਾ ਵਿੱਚੋਂ ਹੈ। ਔਰ ਅਸੀਂ ਮਸੀਹ ਵਿੱਚ ਹੁੰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਹੁੰਦਾ ਸੀ ਕਿ ਸਾਡੇ ਵਿੱਚ ਅਹ, ਘੱਟ ਗਿਣਤੀ ਅਹ, ਕੋਈ ਕਮਿਸ਼ਨਰ ਵੀ ਹੈ ਸਾਡੇ ਵਿਚਕਾਰ।
ਹਾਂਜੀ, ਤੁਹਾਡਾ ਮਸਲਾ ਇਹਨਾਂ ਤੋਂ ਅਲੱਗ ਮਸਲਾ ਵਾ?
ਸਾਡਾ ਅਲੱਗ ਮਸਲਾ ਹੈ।
ਹਾਂਜੀ ਹਾਂਜੀ।
ਪਰ ਇੱਕ ਵਾਰ ਸਾਨੂੰ ਮੌਕਾ ਮਿਲਿਆ ਜਾਣ ਦਾ, ਜਦੋਂ ਮੁਕਤਸਰ ਵਿੱਚ ਸਾਡੇ ਚੇਅਰਮੈਨ ਸਾਹਿਬ ਪਹੁੰਚੇ ਤੇ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਅ, ਬਿਲਕੁਲ ਅ, ਉਸੇ ਘੜੀ ਸਾਰਿਆਂ ਮਸਲਿਆਂ ਨੂੰ ਹੱਲ ਕੀਤਾ ਤੇ ਮ- ਮੈਨੂੰ ਮੇਰਾ ਮਨ ਵੇਖ ਕੇ ਬਹੁਤ ਆਨੰਦ ਹੋਇਆ। ਉਹ ਸਾਰੇ ਮਸਲੇ ਔਨ the spot ਹੱਲ ਹੁੰਦੇ ਜਾ ਰਹੇ ਸੀਗੇ ਤੇ ਉਸ ਦਿਨ ਮੈਨੂੰ ਹ- ਸਭ ਤੋਂ ਜ਼ਿਆਦਾ ਪਤਾ ਲੱਗਿਆ ਕਿ ਸਾਡਾ ਵੀ ਕੋਈ ਅ, ਘੱਟ ਗਿਣਤੀ ਅ, ਕਮਿਸ਼ਨ ਦੇ ਵਿੱਚ ਹਿੱਸਾ ਹੈਗਾ। ਉਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀਗਾ। ਪਰ ਧੰਨਵਾਦ ਕਰਦਾ, ਅਸੀਂ ਉਹਨਾਂ ਲਈ ਦੁਆ ਕਰਦੇ ਹਾਂ ਕਿ ਪਰਮੇਸ਼ਰ ਉਹਨਾਂ ਨੂੰ ਬਹੁਤਾਇਤ ਵਿੱਚ ਔਰ ਲੰਬੀ ਉਮਰ ਦੇਵੇ ਤੇ ਇਸੇ ਤਰੀਕੇ ਨਾਲ ਉਹ ਅ, ਸਾਡੇ ਮਸੀਹ ਸਮਾਜ ਦੀ ਸੇਵਾ ਕਰਦੇ ਰਹਿਣ। ਅਸੀਂ ਉਹਨਾਂ ਲਈ ਦੁਆ ਕਰਦੇ ਰਵਾਂਗੇ, ਰੱਬ ਉਹਨਾਂ ਨੂੰ ਹੋਰ ਜ਼ਿਆਦਾ ਬਰਕਤ ਦੇਵੇ ਯਿਸੂ ਦੇ ਨਾਮ 'ਚ।
ਧੰਨਵਾਦ ਜੀ।
ਹਾਂਜੀ, ਨਾਂ ਤੁਹਾਡਾ?
ਅਜੇ ਸਮਰਾਟ ਸਿੰਘ।
ਅਜੇ ਸਮਰਾਟ ਜੀ, ਇਹਨਾਂ ਦੀ ਚਰਚ ਤੇ ਨਾ ਪਿੱਛੇ ਜਿਹੇ ਅਟੈਕ ਹੋਇਆ ਸੀ ਤੇ ਇਹ ਚਾਹੁੰਦੇ ਆ ਵੀ ਸੰਡੇ ਜਦੋਂ ਇਹ ਚਰਚ ਲਾਉਂਦੇ ਨੇ, ਉੱਥੇ ਪੁਲਿਸ ਵਾਲੇ ਸਿਕਿਉਰਿਟੀ, ਹਾਂ, ਸਿਕਿਉਰਿਟੀ ਦਾ ਭੇਜ ਦਿਓ ਉੱਥੇ ਜੀ। ਹਾਂਜੀ, ਤੁਸੀਂ ਦੱਸੋ। ਠੀਕ ਹੈ ਜੀ ਪਰਸਨ।
ਤੁਸੀਂ chandigarh ਦੇ ਵਿੱਚ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਦੇ ਦਫ਼ਤਰ ਵਿੱਚ ਪਹੁੰਚੇ ਹੋ, ਸੋ ਕਿਸ ਮਸਲੇ ਲਈ ਔਰ ਚੇਅਰਮੈਨ ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਕੁਲਦੀਪ ਯੂਸਫ ਬੋਲਦਾ ਔਰ ਜਿੰਨੇ ਵੀ ਲੋਕ ਇਸ ਮੀਟਿੰਗ ਨੂੰ ਦੇਖੇ, ਪ੍ਰਭੂ ਉਹਨਾਂ ਨੂੰ ਬਲੈਸ ਕਰੇ। ਮੇਰੀ ਇਹ ਅਹ, ਵੀ ਦੱਸਣਾ ਹੈਗਾ ਕਿ ਮੇਰੀ ਨਾ ਅੱਠ ਮਹੀਨੇ ਤੋਂ ਚਰਚ ਬੰਦ ਸੀ। ਅੱਠ ਮਹੀਨੇ ਤੋਂ ਚਰਚ ਬੰਦ ਸੀ। ਜਦੋਂ ਮੈਂ ਚਰਚ ਲਾਉਂਦਾ ਸੀ ਤਾਂ ਬਹੁਤ ਸਾਰੇ ਲੋਕ ਕਹਿੰਦੇ ਕਿ ਧਰਮ ਬਦਲਦਾ ਜੀ, ਇਹਦੀ ਚਰਚ ਚੁਕਵਾਵਾਂਗੇ, ਇਹਨੂੰ ਪਿੰਡ 'ਚ ਨਹੀਂ ਰਹਿਣ ਦਿੰਦੇ। ਜਦੋਂ ਇਹ ਮੁੱਦਾ ਅਸੀਂ ਚੇਅਰਮੈਨ ਸਾਹਿਬ ਦੇ ਕੋਲੇ ਪਹੁੰਚਾਇਆ ਤਾਂ ਚੇਅਰਮੈਨ ਸਾਹਿਬ ਸਾਡੀ ਚਰਚ 'ਚ ਆਏ। ਫਿਰ ਅਸੀਂ ਚੇਅਰਮੈਨ ਸਾਹਿਬ ਜੀ ਨੂੰ ਜਦੋਂ ਇਹ ਗੱਲਾਂ ਕਹੀਆਂ ਤਾਂ ਚੇਅਰਮੈਨ ਸਾਹਿਬ ਜੀ ਨੇ ਚੇਅਰਮੈਨ ਸਾਹਿਬ ਜੀ ਨੇ ਮਤਲਬ ਕਿ ਪੁਲਿਸ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਹਦੀ ਚਰਚ ਓਪਨ ਹੋਣੀ ਚਾਹੀਦੀ ਹੈ। ਮੇਰੀ ਚਰਚ ਅੱਠ ਮਹੀਨੇ ਹੋ ਗਏ ਜੀ ਹੁਣ ਓਪਨ, ਇਸ ਲਈ ਮੈਂ ਚੇਅਰਮੈਨ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਸਾਰੇ ਮਸੀਹ ਸਮਾਜ ਦਾ ਧੰਨਵਾਦ ਕਰਦਾ ਜੀ। ਜੈ ਮਸੀਹ ਦੀ।
ਤੁਹਾਡਾ ਕੀ ਨਾਮ, ਕੀ ਮਸਲਾ ਤੁਹਾਡਾ ਕੀ ਮਸਲਾ ਜੀ?
ਅਹ ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਦਵਿੰਦਰ ਚੌਹਾਨ ਹੈ, ਪਿੰਡ ਮੋਹਲਾ ਵਿੱਚੋਂ ਹੈ। ਔਰ ਅਸੀਂ ਮਸੀਹ ਵਿੱਚ ਹੁੰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਹੁੰਦਾ ਸੀ ਕਿ ਸਾਡੇ ਵਿੱਚ ਅਹ, ਘੱਟ ਗਿਣਤੀ ਅਹ, ਕੋਈ ਕਮਿਸ਼ਨਰ ਵੀ ਹੈ ਸਾਡੇ ਵਿਚਕਾਰ।
ਹਾਂਜੀ, ਤੁਹਾਡਾ ਮਸਲਾ ਇਹਨਾਂ ਤੋਂ ਅਲੱਗ ਮਸਲਾ ਵਾ?
ਸਾਡਾ ਅਲੱਗ ਮਸਲਾ ਹੈ।
ਹਾਂਜੀ ਹਾਂਜੀ।
ਪਰ ਇੱਕ ਵਾਰ ਸਾਨੂੰ ਮੌਕਾ ਮਿਲਿਆ ਜਾਣ ਦਾ, ਜਦੋਂ ਮੁਕਤਸਰ ਵਿੱਚ ਸਾਡੇ ਚੇਅਰਮੈਨ ਸਾਹਿਬ ਪਹੁੰਚੇ ਤੇ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਅ, ਬਿਲਕੁਲ ਅ, ਉਸੇ ਘੜੀ ਸਾਰਿਆਂ ਮਸਲਿਆਂ ਨੂੰ ਹੱਲ ਕੀਤਾ ਤੇ ਮ- ਮੈਨੂੰ ਮੇਰਾ ਮਨ ਵੇਖ ਕੇ ਬਹੁਤ ਆਨੰਦ ਹੋਇਆ। ਉਹ ਸਾਰੇ ਮਸਲੇ ਔਨ the spot ਹੱਲ ਹੁੰਦੇ ਜਾ ਰਹੇ ਸੀਗੇ ਤੇ ਉਸ ਦਿਨ ਮੈਨੂੰ ਹ- ਸਭ ਤੋਂ ਜ਼ਿਆਦਾ ਪਤਾ ਲੱਗਿਆ ਕਿ ਸਾਡਾ ਵੀ ਕੋਈ ਅ, ਘੱਟ ਗਿਣਤੀ ਅ, ਕਮਿਸ਼ਨ ਦੇ ਵਿੱਚ ਹਿੱਸਾ ਹੈਗਾ।
ਹੂੰ ਇਸ ਗੱਲ।
ਉਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀਗਾ। ਪਰ ਧੰਨਵਾਦ ਕਰਦਾ, ਅਸੀਂ ਉਹਨਾਂ ਲਈ ਦੁਆ ਕਰਦੇ ਹਾਂ ਕਿ ਪਰਮੇਸ਼ਰ ਉਹਨਾਂ ਨੂੰ ਬਹੁਤਾਇਤ ਵਿੱਚ ਔਰ ਲੰਬੀ ਉਮਰ ਦੇਵੇ ਤੇ ਇਸੇ ਤਰੀਕੇ ਨਾਲ ਉਹ ਅ, ਸਾਡੇ ਮਸੀਹ ਸਮਾਜ ਦੀ ਸੇਵਾ ਕਰਦੇ ਰਹਿਣ। ਅਸੀਂ ਉਹਨਾਂ ਲਈ ਦੁਆ ਕਰਦੇ ਰਵਾਂਗੇ, ਰੱਬ ਉਹਨਾਂ ਨੂੰ ਹੋਰ ਜ਼ਿਆਦਾ ਬਰਕਤ ਦੇਵੇ ਯਿਸੂ ਦੇ ਨਾਮ 'ਚ।
ਧੰਨਵਾਦ ਜੀ।
ਹਾਲੇਲੂਇਆ। ਜਿੱਦਾਂ ਕਿ ਤੁਸੀਂ ਦੇਖਿਆ ਕਿ ਕਿਵੇਂ ਜੋ ਕਿ ਮਾਈਨੋਰਿਟੀ ਕਮਿਸ਼ਨ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਕੋਲ ਲੋਕ ਆਪਣੇ ਮਸਲੇ ਲੈ ਕੇ ਪਹੁੰਚਦੇ ਨੇ ਔਰ ਉਹਨਾਂ ਦੇ ਜੋ ਕਿ ਕਈ ਮਸਲੇ ਜੋ ਕਿ ਮੌਕੇ ਤੇ ਹੀ ਹੱਲ ਕਰਵਾਏ ਗਏ, ਔਰ ਤੁਸੀਂ ਸੁਣਿਆ ਕਿ ਕਿਵੇਂ ਉਹਨਾਂ ਦੇ ਦੁਆਰਾ ਜੋ ਕਿ ਚੇਅਰਮੈਨ ਸਾਹਿਬ ਦਾ ਧੰਨਵਾਦ ਕੀਤਾ ਜਾ ਰਿਹਾ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਗੋਡ ਬਲੈਸ you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ ਔਰ ਦੇਖ ਸਕਦੇ ਹੋ ਕਿ ਕਿਵੇਂ ਜੋ ਕਿ ਕੰਮ ਕੀਤੇ ਜਾ ਰਹੇ ਨੇ। God bless you.